ਤਾਂ ਗੱਲ ਕਰਾਂਗੇ ਜੀ ਜਹਾਜ਼ ਦੇ ਵਿੱਚ Seat Number 11A ਦੀ, ਜਿਹਨੇ 27 ਸਾਲ ਪਹਿਲਾਂ ਵਾਲਾ ਹਾਦਸਾ ਜਿਹੜਾ ਉਹ ਯਾਦ ਕਰਾਤਾ। ਤਾਂ ਅੱਜ ਤੋਂ 27 ਸਾਲ ਪਹਿਲਾਂ, ਯਾਨੀ ਕਿ 1998 ਦੇ ਵਿੱਚ ਇੱਕ ਥਾਈ ਏਅਰਵੇਜ਼ ਦੀ ਉਡਾਨ ਸੀ, ਜਿਹਦਾ ਨਾਮ ਸੀਗਾ TG 261। ਤਾਂ ਜਦੋਂ ਇਹ ਏਅਰਪੋਰਟ ਤੇ ਲੈਂਡ ਕਰਦੀ ਹੈ, ਉਦੋਂ ਕ੍ਰੈਸ਼ ਹੋ ਜਾਂਦੀ ਹੈ। ਤਾਂ ਇਹਦੇ ਵਿੱਚ ਵੀ ਇੱਕ ਇਨਸਾਨ 11A seat ਤੇ ਜਿਹੜਾ ਬੈਠਾ ਸੀ, ਜਿਹੜਾ ਬਚ ਜਾਂਦਾ ਹੈ। ਬਾਕੀ ਲੋਕਾਂ ਦੀ ਜਿਹੜੀ ਮੌਤ ਵੀ ਹੋ ਜਾਂਦੀ ਹੈ, ਕੁਝ ਲੋਕ ਜ਼ਖਮੀ ਵੀ ਹੋ ਜਾਂਦੇ ਆ, ਪਰ ਇਹਦੇ ਝਰੀਟ ਤੱਕ ਨਹੀਂ ਆਉਂਦੀ। ਤਾਂ ਉਦੋਂ ਵੀ 11A seat ਦੀ ਚਰਚਾ ਹੋਈ ਸੀ ਤੇ ਅੱਜ 27 ਸਾਲ ਬਾਅਦ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਜਿਹੜਾ ਜਹਾਜ਼ ਕ੍ਰੈਸ਼ ਹੋਇਆ, ਉਹ ਤੇ ਵੀ ਇੱਕ ਵਿਅਕਤੀ ਜਿਹੜਾ ਬਚ ਜਾਂਦਾ ਹੈ, ਬਾਕੀ ਸਾਰੇ ਯਾਤਰੀਆਂ ਦੀ ਡੈਥ ਹੋ ਜਾਂਦੀ ਹੈ। ਤਾਂ ਹੁਣ ਵੀ 11A ਦੀ ਚਰਚਾ ਜਿਹੜੀ ਹੋਈ ਹੈ, ਤਾਂ ਲੋਕ ਹੁਣ ਜਿਹੜੇ ਇਸ ਸੀਟ ਨੂੰ ਹੈ ਜਿਹੜਾ ਲੱਕੀ ਮੰਨਣ ਲੱਗ ਗਏ। ਤਾਂ ਇਹ ਸੀਟ ਹੈ ਜਿਹੜੀ ਕਿੱਥੇ ਹੁੰਦੀ ਹੈ, ਕਿਵੇਂ ਸੇਫਟੀ ਹੈ ਜਿਹੜੀ ਕਰਦੀ ਹੈ, ਕਿ ਬਾਕੀ ਇਹ ਸੀਟ ਹੈ ਜਿਹੜੀ ਲੱਕੀ ਹੈ, ਜਿਹੜਾ ਬੰਦਾ ਇਸ ਤੇ ਬਹਿੰਦਾ ਉਹ ਬਚਦਾ। ਇਹ ਵੀ ਗੱਲ ਕਰਾਂਗੇ। 27 ਸਾਲ ਪਹਿਲਾਂ ਥਾਈਲੈਂਡ ਦਾ ਜਿਹੜਾ ਵਿਅਕਤੀ ਸੀ ਉਹ ਬਚਿਆ ਸੀਗਾ, ਉਹਦਾ ਨਾਮ ਸੀਗਾ ਜੇਮਸ ਰੋਆਂਗ ਸਾਕ। ਤਾਂ ਇਹ ਇੱਕ ਅਦਾਕਾਰ ਅਤੇ ਸੰਗੀਤਕਾਰ ਸੀਗਾ, ਜਿਹਨੂੰ ਥਾਈ ਅਦਾਕਾਰ ਤੇ ਸੰਗੀਤਕਾਰ ਕਹਿ ਸਕਦੇ ਆਪਾਂ। ਇਹ ਵੀ ਬਚ ਗਿਆ ਸੀ। ਜਦੋਂ ਇਹ ਅਹਿਮਦਾਬਾਦ ਵਾਲੀ ਖਬਰ ਪੜ੍ਹਦਾ ਹੈ ਤਾਂ ਇਹਨੂੰ ਆਪ ਦਾ ਸਮਾਂ ਯਾਦ ਆ ਜਾਂਦਾ ਹੈ। ਇਹ ਦੱਸਦਾ ਹੈ, ਆਪਣੇ ਫੇਸਬੁੱਕ ਅਕਾਊਂਟ ਤੇ ਜਾਣਕਾਰੀ ਸਾਂਝੀ ਕਰਦਾ ਹੈ ਕਿ ਇਸ ਹਾਦਸੇ ਤੋਂ ਬਾਅਦ ਉਹ 10 ਸਾਲਾਂ ਤੱਕ ਜਹਾਜ਼ ਦੇ ਵਿੱਚ ਜਿਹੜਾ ਨਹੀਂ ਚੜ੍ਹਿਆ ਸੀ। ਜੇ ਉਹਦੇ ਖਿੜਕੀ ਦੇ ਅੱਗੋਂ ਦੀ ਜਹਾਜ਼ ਲੰਘਦਾ ਸੀ ਤਾਂ ਉਹ ਬਾਰੀ ਬੰਦ ਕਰ ਲੈਂਦਾ ਸੀ, ਕਿਸੇ ਨਾਲ ਗੱਲ ਨਹੀਂ ਕਰਦਾ ਸੀ, ਖੁੱਲ੍ਹੇ ਅਸਮਾਨ ਵੱਲ ਝਾਕਦਾ ਸੀ। ਜੇ ਕਾਲੇ ਬੱਦਲ ਤੇ ਤੂਫਾਨ ਆਉਂਦਾ ਸੀਗਾ ਤਾਂ ਉਹਨੂੰ ਐਂ ਲੱਗਦਾ ਸੀ ਕਿ ਉਹ ਨਰਕ 'ਚ ਬੈਠਾ। ਇੰਨਾ ਜ਼ਿਆਦਾ ਬੰਦਾ ਜਿਹੜਾ ਸਦਮੇ ਦੇ ਵਿੱਚ ਸੀਗਾ, ਜਿਹੜਾ ਡਰ ਗਿਆ ਸੀ। ਤਾਂ ਉਸੇ ਤਰ੍ਹਾਂ ਹੀ ਆਪਣੇ ਭਾਰਤ ਦੇ ਵਿੱਚ ਅਹਿਮਦਾਬਾਦ ਦੁਪਹਿਰ ਦੇ ਸਮੇਂ ਜਿਹੜਾ ਇਹ ਹਾਦਸਾ ਹੁੰਦਾ ਹੈ, ਜਿਹਦੇ ਵਿੱਚ ਰਮੇਸ਼ ਵਿਸ਼ਵਾਸ ਕੁਮਾਰ ਹੈ ਜਿਹੜਾ ਵਿਅਕਤੀ ਬਚ ਜਾਂਦਾ ਹੈ, ਬਾਕੀਆਂ ਦੀ ਡੈਥ ਹੈ ਜਿਹੜੀ ਹੋ ਜਾਂਦੀ ਹੈ। ਤਾਂ ਹੁਣ ਗੱਲ ਕਰਦੇ ਹਾਂ Seat Number 11A ਦੀ। ਆਪਾਂ ਨੇ ਪਹਿਲਾਂ ਗੱਲ ਕੀਤੀ ਹੈ ਕਿ ਇਸ ਸੀਟ ਨੂੰ ਹੈ ਜਿਹੜਾ ਜਹਾਜ਼ ਦੀ ਸਭ ਤੋਂ ਸੁਰੱਖਿਅਤ ਸੀਟ ਹੈ ਜਿਹੜਾ ਕਿਹਾ ਜਾਂਦਾ ਹੈ। ਇਹ ਸੀਟ ਹੈ ਜਿਹੜੀ ਬਿਜ਼ਨਸ ਅਤੇ ਇਕਾਨਮੀ ਕਲਾਸ ਦੇ ਵਿਚਕਾਰ ਜਿਹੜੀ ਐਮਰਜੈਂਸੀ ਵਿੰਡੋ ਹੁੰਦੀ ਹੈ, ਉਹਦੇ ਕੋਲ ਜਿਹੜੀ ਹੁੰਦੀ ਹੈ, ਜਿਹਨੂੰ ਐਮਰਜੈਂਸੀ ਐਗਜ਼ਿਟ ਵੀ ਜਿਹੜਾ ਕਹਿ ਦਿੱਤਾ ਜਾਂਦਾ ਹੈ। ਇਹ ਐਮਰਜੈਂਸੀ ਐਗਜ਼ਿਟ ਦੇ ਬਿਲਕੁਲ ਪਿੱਛੇ ਹੁੰਦੀ ਹੈ। ਸ਼ੀਟ ਨੰਬਰ 11A ਤੋਂ ਲੈ ਕੇ 11F ਤੱਕ ਸੀਟਾਂ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਸੁਰੱਖਿਅਤ ਹੁੰਦੀਆਂ ਨੇ, ਐਮਰਜੈਂਸੀ ਵਿੰਡੋ ਦੇ ਜਿਹੜੀਆਂ ਬਿਲਕੁਲ ਨਜ਼ਦੀਕ ਹੁੰਦੀਆਂ ਨੇ। ਐਮਰਜੈਂਸੀ ਦੇ ਸਮੇਂ ਇਹ ਦਰਵਾਜ਼ਾ, ਇਹ ਵਿੰਡੋ ਬਾਹਰ ਨਿਕਲਣ ਦਾ ਰਸਤਾ ਜਿਹੜਾ ਬਣ ਜਾਂਦੀ ਹੈ। ਜੋ ਆਪਾਂ ਇੱਕ ਐਂ ਕਹਿ ਲਓ ਵੀ ਜਦੋਂ ਐਮਰਜੈਂਸੀ ਐਗਜ਼ਿਟ ਖੁੱਲ੍ਹਦੀ ਹੈ ਜਾਂ ਟ੍ਰੇਨਿੰਗ ਹੁੰਦੀ ਹੈ ਜਾਂ ਪ੍ਰੈਕਟੀਕਲ ਆਪਾਂ ਨੂੰ ਕਰਕੇ ਦਿਖਾਉਂਦੇ ਹੈ, ਕਿਸ ਤਰ੍ਹਾਂ ਉਹ ਰਸਤਾ ਬਣ ਜਾਂਦਾ ਉਹਦੇ ਵਿੱਚੋਂ, ਇੱਕ ਪੌੜੀਆਂ ਟਾਈਪ ਰਸਤਾ ਕਹਿ ਸਕਦੇ ਹਾਂ। ਜਾਂ ਆਪਾਂ ਜਦੋਂ ਬੱਚਿਆਂ ਨੂੰ ਕਿਸੇ ਮੇਲੇ ਦੇ ਵਿੱਚ ਲੈ ਕੇ ਜਾਂਦੇ ਹਾਂ, ਉੱਥੇ ਹਵਾ ਜਿਹੀ ਭਰੀ ਹੁੰਦੀ ਹੈ ਇੱਕ ਉਹਦੇ ਵਿੱਚ ਪਲਾਸਟਿਕ ਦੀ ਵਿੱਚ, ਇਸ ਟਾਈਪ ਦੀ ਇੱਕ ਰਬੜ ਜਿਹੀ ਜਿਹੜੀ ਖੁੱਲ੍ਹ ਜਾਂਦੀ ਹੈ, ਤਾਂ ਉਹਦੇ ਵਿੱਚੋਂ ਇਹ ਵਿਅਕਤੀ ਹੈ ਜਿਹੜੇ ਨਿਕਲਦੇ ਹੁੰਦੇ ਆ। ਪਰ ਜੇ ਹੁਣ ਲੱਕੀ ਦੀ ਗੱਲ ਕਰੀਏ ਵੀ ਇਹ 'ਤੇ ਬੰਦਾ ਬਚ ਹੀ ਜਾਂਦਾ, ਡੈਥ ਨਹੀਂ ਹੁੰਦੀ? ਤਾਂ ਇਹ ਡਿਪੈਂਡ ਕਰਦਾ ਹੈ ਕਿ ਜਹਾਜ਼ ਕਰੈਸ਼ ਹੈ ਜਿਹੜਾ ਕਿਸ ਤਰ੍ਹਾਂ ਹੁੰਦਾ। ਹੁਣ ਜੇ ਐਨ ਵਿਚਕਾਰ ਅਸਮਾਨ ਦੇ ਜਹਾਜ਼ ਕਰੈਸ਼ ਹੁੰਦਾ ਹੈ, ਤਾਂ ਉੱਥੇ ਐਮਰਜੈਂਸੀ ਵਿੰਡੋ ਵੀ ਜਿਹੜਾ ਕੀ ਕਰ ਸਕਦੀ ਹੈ? ਜੇ ਤਾਂ ਬੰਦੇ ਦੇ ਪੈਰਾਸ਼ੂਟ ਹੈਗਾ, ਫਿਰ ਤਾਂ ਬਚ ਜੂ। ਤਾਂ ਹੁਣ ਐਨ ਵਿਚਕਾਰ ਅਸਮਾਨ ਦੇ ਬੰਦਾ ਕੀ ਕਰੂਗਾ ਐਮਰਜੈਂਸੀ ਖੋਲ੍ਹ ਕੇ? ਅਕਸਰ ਜਿਵੇਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ, ਇਹ ਵੀ ਇੱਕ ਤਰ੍ਹਾਂ ਦੀ ਉਹਦੀ ਕਿਸਮਤ ਹੀ ਲਾ ਲਓ, ਕਿਉਂਕਿ ਜਹਾਜ਼ ਬੰਦੇ ਨੂੰ ਜਿਹੜਾ ਨਿਕਲਣ ਦਾ ਮੌਕਾ ਨਹੀਂ ਦਿੰਦਾ। ਪੈਟਰੋਲ ਜਿਹੜਾ ਲੱਖਾਂ ਲੀਟਰ ਹੁੰਦਾ, ਉਹ ਇੱਕ ਬਲਾਸਟ ਦਾ ਰੂਪ ਧਾਰਨ ਕਰ ਜਾਂਦਾ। ਬਲਾਸਟ ਹੀ ਇੰਨਾ ਤੇਜ਼ ਹੁੰਦਾ, ਬੰਦੇ ਨੂੰ ਹੱਲਣ ਤੱਕ ਨਹੀਂ ਦਿੰਦਾ, ਥਾਂ 'ਚ ਹੀ ਬੰਦਾ ਜਿਹੜਾ ਰਹਿ ਜਾਂਦਾ। ਜਦੋਂ ਇਸ ਜਹਾਜ਼ ਦਾ ਬਲਾਸਟ ਹੋਇਆ, ਤਾਂ ਉੱਥੇ ਜਿਹੜੇ ਡਾਕਟਰ ਕੰਟੀਨ 'ਚ ਬਹਿ ਕੇ ਰੋਟੀ ਖਾ ਰਹੇ ਸੀਗੇ, ਦੂਰੋਂ ਨੇੜੇ ਉਹਨਾਂ ਨੇ ਦੇਖਿਆ ਕਿ ਬੰਦੇ ਜਿਹੜੇ 100 ਫੁੱਟ ਤੱਕ ਉੱਪਰ ਚੱਕ ਕੇ ਜਿਹੜੇ ਮਾਰੇ ਸੀ, ਅੰਗ ਪੈਰ ਖਿੰਡ ਗਏ, ਦੋ ਦੋ ਤਿੰਨ ਤਿੰਨ ਦਿਨਾਂ ਬਾਅਦ ਡੈੱਡ ਬੋਡੀਜ਼ ਜਾਂ ਸਰੀਰ ਦਾ ਕੋਈ ਪਾਰਟ ਹੈ ਜਿਹੜਾ ਉਹ ਮਿਲ ਰਿਹਾ। ਤਾਂ ਇਹ ਡਿਪੈਂਡ ਕਰਦਾ ਹੁੰਦਾ ਹੈ ਕਿ ਜਹਾਜ਼ ਜਿਹੜਾ ਕਿਹੋ ਜਿਹੀ ਸਥਿਤੀ ਦੇ ਵਿੱਚ ਕਰੈਸ਼ ਹੋਇਆ। ਜਿਵੇਂ ਥਾਈਲੈਂਡ ਵਾਲਾ ਸੀਗਾ, ਇਹ ਜਿਹੜੀ ਏਅਰਪੋਰਟ 'ਤੇ ਜਹਾਜ਼ ਲੈਂਡ ਕਰ ਗਿਆ ਸੀਗਾ, ਉਦੋਂ ਕਰੈਸ਼ ਹੋਇਆ ਸੀ, ਤਾਂ ਉਹਦੇ ਕੋਲ ਆਪਸ਼ਨ ਹੈਗੀ ਸੀ ਕਿ ਉਸਨੇ ਛਾਲ ਆ ਜਿਹੜੀ ਮਾਰਤੀ, ਕਿਉਂਕਿ ਜਹਾਜ਼ ਜਿਹੜਾ ਰਨਵੇ 'ਤੇ ਆ ਗਿਆ ਸੀ। ਇਹ ਵਿਅਕਤੀ ਸੀ ਜਿਹੜਾ ਆਪਣਾ ਭਾਰਤੀ ਸੀਗਾ, ਤਾਂ ਇਹ ਜਹਾਜ਼ ਟੇਕ ਆਫ ਕਰ ਜਾਂਦਾ, 6 ਫੁੱਟ ਉੱਚਾ ਉੱਡਦਾ, ਅਤੇ ਜਦੋਂ ਇਹ ਪਹਿਲਾਂ ਪਾਣੀ ਵਾਲੀ ਟੈਂਕੀ ਨਾਲ ਟਕਰਾਉਂਦਾ, ਐਮਰਜੈਂਸੀ ਵਿੰਡੋ ਜਿਹੜੀ ਖੁੱਲ੍ਹ ਜਾਂਦੀ ਹੈ, ਤਾਂ ਇਹ ਵਿਅਕਤੀ ਛਾਲ ਮਾਰ ਜਾਂਦਾ। ਇਸ ਤੋਂ ਬਾਅਦ ਜਹਾਜ਼ ਜਾ ਕੇ ਹੋਸਟਲ 'ਤੇ ਵੱਜਦਾ ਅਤੇ ਬਲਾਸਟ ਹੋ ਜਾਂਦਾ, ਬਾਕੀ ਦੇ ਯਾਤਰੀ ਜਿਹੜੇ ਮਰ ਜਾਂਦੇ। ਤਾਂ ਹੁਣ ਇਹਨੂੰ ਤੁਸੀਂ ਲੱਕੀ ਮੰਨ ਲਓ ਜਾਂ ਕੁਝ ਮਰਜ਼ੀ ਕਹਿ ਲਓ, ਤਾਂ ਸਮੇਂ ਦੇ ਹਾਲਾਤਾਂ ਦੇ ਅਨੁਸਾਰ ਸੀਟ 11A ਹੈ ਜਿਹੜੀ ਉਹ ਕੰਮ ਕਰਦੀ ਹੈ। ਇਸ ਤੋਂ ਇਲਾਵਾ ਜਹਾਜ਼ ਹਾਦਸੇ ਜਦ ਹੁੰਦੇ ਹੈ, ਤਾਂ ਇਹਦੇ ਵਿੱਚ ਅਗਲਾ ਹਿੱਸਾ ਜਿਹੜਾ ਜਹਾਜ਼ਾਂ ਦਾ ਉਹ ਵਧੇਰੇ ਨੁਕਸਾਨਿਆ ਜਾਂਦਾ ਹੈ। ਦੂਜੇ ਪਾਸੇ ਪਿਛਲੀਆਂ ਸੀਟਾਂ ਜਿਹੜੀਆਂ ਹੁੰਦੀਆਂ ਨੇ, ਤਾਂ ਉਹ ਹਾਦਸਿਆਂ ਦੇ ਵਿੱਚ ਬਚ ਜਾਂਦੀਆਂ ਨੇ ਅਤੇ ਇਹਨਾਂ ਨੂੰ ਸੁਰੱਖਿਅਤ ਸੀਟਾਂ ਵੀ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ। ਜਹਾਜ਼ ਦੇ ਪਿਛਲੇ ਪਾਸੇ ਵਿਚਕਾਰਲੀ ਸੀਟ 'ਤੇ ਜਿਹੜਾ ਡੈਥ ਦਾ ਖਤਰਾ ਹੁੰਦਾ ਹੈ, ਉਹ 28% ਤੱਕ ਜਿਹੜਾ ਮੰਨਿਆ ਜਾਂਦਾ, ਜਦੋਂ ਕਿ ਜਹਾਜ਼ ਦੀਆਂ ਜਿਹੜੀਆਂ ਵਿਚਕਾਰਲੀਆਂ ਆਈਸਲ ਸੀਟ ਹੁੰਦੀਆਂ ਨੇ, ਤਾਂ ਇਸ 'ਤੇ ਖਤਰਾ ਜਿਹੜਾ ਉਹ 44% ਤੱਕ ਮੰਨਿਆ ਜਾਂਦਾ। ਤਾਂ ਇਹ ਸਾਰੀ ਕਹਾਣੀ ਹੈ 11A sheet ਦੀ। ਬਾਕੀ ਤੁਸੀਂ ਵੀ ਆਪਣੇ ਵਿਚਾਰ ਜਿਹੜਾ ਸਾਂਝੇ ਕਰ ਸਕਦੇ ਹੋ ਕਿ ਤੁਸੀਂ 11A sheet ਨੂੰ ਕੀ ਮੰਨਦੇ ਹੋ।